ਹਾਂਜੀ ਦੋਸਤੋ, ਤੁਸੀਂ ਪਟਵਾਰ ਭਾਸ਼ਾ ਦੇ ਵਿੱਚ, ਮਾਲ ਮਹਿਕਮੇ ਦੇ ਵਿੱਚ ਜਾਂ ਕੋਰਟ ਕਚਹਿਰੀ ਦੇ ਸ਼ਬਦਾਂ ਦੇ ਵਿੱਚ ਅਕਸਰ ਇੱਕ ਸ਼ਬਦ ਸੁਣਿਆ ਹੋਣਾ, ਤਤੀਮਾ ਕੱਟਣਾ। ਸੋ ਤਤੀਮਾ ਕੱਟਣਾ ਕਿਸ ਗੱਲ ਨੂੰ ਕਹਿੰਦੇ ਹਨ, ਅੱਜ ਆਪਾਂ ਇਸ ਵਿਸ਼ੇ ਉੱਪਰ ਜਿਹੜੀ ਗੱਲ ਕਰਾਂਗੇ। ਜਦੋਂ ਕਿਸੇ ਵਿਅਕਤੀ ਦੀ ਜ਼ਮੀਨ ਦੇ ਕਿਸੇ ਨੰਬਰ ਵਿੱਚੋਂ ਪੱਕੇ ਤੌਰ 'ਤੇ ਕੁਝ ਹਿੱਸਾ ਕੱਟ ਕੇ ਦੂਸਰੇ ਵਿਅਕਤੀ ਨੂੰ ਦਿੱਤਾ ਜਾਵੇ, ਤਾਂ ਇੰਤਕਾਲ ਦੇ ਪਿਛਲੇ ਪਾਸੇ ਉਸ ਨੰਬਰ ਦਾ ਜਿਹੜਾ ਨਕਸ਼ਾ ਬਣਾ ਕੇ ਉਸ ਵਿੱਚੋਂ ਵੱਖ ਕੀਤੇ ਹਿੱਸੇ ਨੂੰ ਦਿਖਾਉਣ ਅਤੇ ਵੱਖ ਕੀਤੇ ਹਿੱਸੇ ਦਾ ਜਿਹੜਾ ਪਾਸਾ, ਕੁੱਲ ਰਕਬਾ ਅਤੇ ਲੰਬਾਈ ਚੌੜਾਈ ਲਿਖ ਕੇ ਰਕਬਾ ਲਿਖਣ ਨੂੰ ਜਿਹੜਾ ਉਹ ਤਤੀਮਾ ਕੱਟਣਾ ਕਹਿੰਦੇ ਨੇ। ਜਿਵੇਂ ਮੈਂ ਤੁਹਾਨੂੰ ਅੱਗੇ ਉਦਾਹਰਨ ਲਈ ਦੱਸ ਦਿੰਦਾ, ਇੱਥੇ ਤੁਸੀਂ ਚਿੱਤਰ A ਤੇ B ਦੇਖ ਰਹੇ ਹੋ। ਚਿੱਤਰ ਨੰਬਰ ਇੱਕ ਹੈ ਜੋ, ਮਤਲਬ ਜੋ A number ਚਿੱਤਰ ਹੈ, ਉਸ ਦੇ ਵਿੱਚ ਅੱਠ ਕਨਾਲ ਦਾ ਜੋ ਕਿੱਲਾ ਦਿਖਾਇਆ ਗਿਆ ਹੈ, ਜਿਸ ਦਾ ਨੰਬਰ ਹੈ ਅੱਠ ਮੁਰੱਬੇ ਦਾ ਬਾਰਾਂ ਨੰਬਰ ਕਿੱਲਾ ਹੈ। ਜਦੋਂ ਉਸ ਦਾ ਕੁਝ ਹਿੱਸਾ ਕੱਟ ਕੇ B ਨੂੰ ਦਿੱਤਾ ਗਿਆ, ਠੀਕ ਹੈ, ਤਾਂ ਉਸ ਦੇ ਵਿੱਚ ਕੀ ਹੋਇਆ, ਕੁੱਲ ਅੱਠ ਕਨਾਲਾਂ ਦੇ ਵਿੱਚੋਂ ਦੋ ਕਨਾਲਾਂ ਜਦੋਂ ਇਸ ਵਿੱਚੋਂ ਵੱਖ ਕੀਤੀਆਂ ਗਈਆਂ, ਤਾਂ ਕਿਸ ਤਰ੍ਹਾਂ ਲਿਖਿਆ ਜਾਵੇਗਾ ਇਹ ਜਿਹੜਾ ਤਤੀਮਾ ਹੈ, ਉਹ ਛੇ ਕਨਾਲ ਦਾ ਜਿਹੜਾ ਪਹਿਲਾ ਕਿੱਲਾ ਬਣ ਗਿਆ, ਉਸ ਨੂੰ ਅੱਠ ਮੁਰੱਬੇ ਦਾ ਬਾਰਾਂ ਬਟਾ ਇੱਕ ਅਤੇ ਜੋ ਦੋ ਕਨਾਲ ਉਸ ਵਿੱਚੋਂ ਕੱਟੀਆਂ ਗਈਆਂ ਨੇ ਉਸ ਨੂੰ ਅੱਠ ਮੁਰੱਬੇ ਦਾ ਬਾਰਾਂ ਬਟਾ ਦੋ ਲਿਖਿਆ ਜਾਵੇਗਾ। ਇਸੇ ਤਰ੍ਹਾਂ ਹੀ ਉਹਨਾਂ ਦੀਆਂ ਕਰਮਾਂ ਵੀ ਲਿਖੀਆਂ ਜਾਣਗੀਆਂ, ਕਿੰਨੀਆਂ ਕਿੰਨੀਆਂ ਕਰਮਾਂ ਦੋਨਾਂ ਦੀਆਂ ਰਹਿ ਗਈਆਂ ਹਨ, ਅਤੇ ਪਾਸਾ ਵੀ ਲਿਖਿਆ ਜਾਵੇਗਾ ਕਿਹੜੇ ਪਾਸੋਂ ਕੱਟ ਕੇ ਦਿੱਤਾ ਗਿਆ ਹੈ, ਸੱਜੇ ਜਾਂ ਖੱਬੇ ਪਾਸੋਂ, ਠੀਕ ਆ, ਉੱਤਰ ਦੱਖਣ ਜਿਸ ਪਾਸੋਂ ਵੀ ਦਿੱਤਾ ਗਿਆ ਹੋਵੇ। ਇਸ ਤਰ੍ਹਾਂ ਇਸ ਗੱਲ ਨੂੰ ਜਿਹੜਾ ਉਹ ਤਤੀਮਾ ਕੱਟਣਾ ਕਿਹਾ ਜਾਂਦਾ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।